ਅੱਜ ਆਪਾਂ ਬਣਾਵਾਂਗੇ ਜੀ ਬਹੁਤ ਆਸਾਨ ਤਰੀਕੇ ਦੀ ਕੜੀ, ਠੀਕ ਹੈ ਜੀ। ਆਹ ਪਿਆਜ਼ ਆਪਾਂ ਕੱਟ ਕੇ ਰੱਖ ਲਿੱਤੇ ਗਏ, ਇਹਦੇ ਵਿੱਚ ਹੀ ਅਦਰਕ ਆਪਾਂ ਕੱਟ ਕੇ ਰੱਖ ਦਿੱਤਾ ਗਿਆ ਹੈ, ਦੋਵੇਂ ਚੀਜ਼ਾਂ ਨੂੰ ਵਿੱਚੇ ਕੱਟ ਦਿੱਤਾ। ਤੇ ਇੱਧਰ ਸਾਈਡ ਲਸਣ ਆ ਜਾਂਦਾ ਜੀ, ਲਸਣ ਵੀ ਆਪਾਂ ਕੱਟ ਕੇ ਰੱਖ ਦਿੱਤਾ ਹੈ, ਠੀਕ ਹੈ ਜੀ। ਤੇ ਆਹ ਜੀਰਾ ਵੀ ਜੀਰਾ ਵੀ ਆਪਾਂ ਅੱਜ ਜੋ ਕਿ ਕੜੀ ਦੇ ਵਿੱਚ ਪਾਵਾਂਗੇ। ਤੇ ਇੱਧਰ ਸਾਈਡ ਆਲੂ ਕੱਟ ਕੇ ਰੱਖ ਦਿੱਤੇ ਗਏ ਆ। ਇੱਧਰ ਸਾਈਡ ਨਮਕ ਆ ਜਾਂਦਾ ਜੀ, ਉਹ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਹਲਦੀ ਪਾਣੀ ਹੈ ਵਿੱਚ, ਠੀਕ ਹੈ ਜੀ। ਤੇ ਤੁਸੀਂ ਗਰਮ ਮਸਾਲਾ ਜੋ ਕਿ ਸਬਜ਼ੀ ਦਾ ਮਸਾਲਾ ਪਾ ਸਕਦੇ ਹੋ। ਤੇ ਹੁਣ ਜੋ ਕਿ ਆਪਾਂ ਦੋ ਕੜਛੀਆਂ ਤੇਲ ਦੀਆਂ ਪਾਵਾਂਗੇ। ਦੋ ਕੜਛੀਆਂ ਤੇਲ ਤੋਂ ਬਾਅਦ ਜੋ ਕਿ ਤੇਲ ਜਦੋਂ ਗਰਮ ਹੋ ਜਾਏਗਾ, ਫਿਰ ਆਪਾਂ ਜੀਰਾ ਵਿੱਚ ਪਾਵਾਂਗੇ। ਜੀਰੇ ਨੂੰ ਭੁੰਨਣ ਤੋਂ ਬਾਅਦ ਫਿਰ ਆਪਾਂ ਲਸਣ ਵਿੱਚ ਪਾ ਦਿੱਤਾ ਹੈ। ਦੋਵਾਂ ਨੂੰ ਮਿਕਸ ਕਰ ਲੈਣਾ ਜੀ। ਜਦੋਂ ਇਹ ਚੰਗੀ ਤਰ੍ਹਾਂ ਭੁੱਜੇ ਜਾਣਗੇ, ਫਿਰ ਆਪਾਂ ਜੋ ਪਿਆਜ਼ ਕੱਟੇ ਸੀਗੇ ਉਹ ਵੀ ਵਿੱਚ ਪਾ ਦੇਣੇ ਆ। ਤੇ ਨਾਲ ਹੀ ਜੋ ਕਿ ਇਹ ਭੁੰਨੇ ਪਿਆਜ਼ ਜਦੋਂ ਭੁੰਨੇ ਜਾਣਗੇ, ਫਿਰ ਆਪਾਂ ਆਲੂ ਵਿੱਚ ਪਾ ਦੇਣੇ ਆ। ਆਲੂਆਂ ਨੂੰ ਵੀ ਚੰਗੀ ਤਰ੍ਹਾਂ ਭੁੰਨ ਲੈਣਾ ਜੀ, ਮਿਕਸ ਕਰ ਲੈਣਾ ਸਾਰਿਆਂ ਨੂੰ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਹੋਣ ਤੋਂ ਬਾਅਦ ਜੋ ਕਿ ਆ ਖੱਟਾ ਦਹੀਂ ਆਪਾਂ ਲਿਆ ਸੀਗਾ, ਇਹਨੂੰ ਜੋ ਕਿ ਚੰਗੀ ਤਰ੍ਹਾਂ ਰਗੜ ਲੈਣਾ, ਵਿੱਚ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ, ਠੀਕ ਹੈ ਜੀ। ਘੋਲਣ ਤੋਂ ਬਾਅਦ ਆਪਾਂ ਵਿੱਚ ਇਹਦੇ ਵੇਸਣ ਪਾ ਦੇਣਾ। ਵੇਸਣ ਨੂੰ ਚੰਗੀ ਤਰ੍ਹਾਂ ਜੋ ਕਿ ਘੋਲ ਲੈਣਾ, ਇਹਦਾ ਬੇਸ ਬਣਾ ਦੇਣਾ ਜੀ। ਇਹਨੂੰ ਆਪਾਂ ਇੱਥੇ ਜੋ ਕਿ ਘੋਲ ਕੇ ਰੱਖ ਦਿੰਦੇ ਹਾਂ। ਇਹਨੂੰ ਵੇਸਣ ਵਿੱਚ ਪਾ ਕੇ ਜੋ ਕਿ ਚੰਗੀ ਤਰ੍ਹਾਂ ਇਹਦਾ ਬੇਸ ਬਣਾ ਦੇਣਾ। ਹੁਣ ਆਪਾਂ ਪਾਵਾਂਗੇ ਜੀ ਮਸਾਲੇ। ਆਹ ਆਪਾਂ ਮਸਾਲਾ ਪਾ ਦਿੱਤਾ ਹੈ ਜੀ। ਨਾਲ ਹੀ ਇੱਕ ਚਮਚ ਆਪਾਂ ਹਲਦੀ ਪਾ ਦੇਵਾਂਗੇ। ਇੱਕ ਡੇਢ ਚਮਚ ਜੋ ਕਿ ਆਪਾਂ ਹਲਦੀ ਦਾ ਪਾ ਦਿੱਤਾ ਗਿਆ ਹੈ। ਤੇ ਹੁਣ ਆਪਾਂ ਨਮਕ ਪਾਵਾਂਗੇ ਜੀ, ਉਹ ਤੁਸੀਂ ਸਵਾਦ ਅਨੁਸਾਰ ਜੋ ਕਿ ਨਮਕ ਜਿੰਨਾ ਵੀ ਪਾਉਣਾ ਚਾਹੁੰਦੇ ਹੋ ਤੁਸੀਂ ਪਾ ਸਕਦੇ ਹੋ। ਦੋ ਚਮਚ ਆਪਾਂ ਇੱਥੇ ਨਮਕ ਦੇ ਪਾ ਦਿੱਤੇ ਹੈ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਫਿਰ ਆਪਾਂ ਮਿਕਸਰ ਲੈ ਲੈ ਮਿਕਸੀ ਵਿੱਚ ਜੋ ਕਿ ਮਿਰਚਾਂ ਕੱਟ ਲੈਣੀਆਂ, ਮਿਕਸ ਮਿਰਚਾਂ ਵਿੱਚ ਪਾ ਕੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ।
ਉਹ ਤੋਂ ਕੱਟ ਦਿਆ ਕਰੋ।
ਇਹਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਹੋਣ ਤੋਂ ਬਾਅਦ ਜਿਹੜਾ ਆਪਾਂ ਬੇਸ ਬਣਾਇਆ ਸੀਗਾ ਬੇਸਨ ਤੇ ਦਹੀਂ ਦਾ, ਉਹ ਆਪਾਂ ਹੁਣ ਦਹੀਂ ਵਿੱਚ ਜੋ ਕਿ ਸਬਜ਼ੀ ਵਿੱਚ ਪਾ ਜਾਵਾਂਗੇ, ਜੋ ਤੜਕਾ ਲਾਇਆ ਹੈ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਘੋਲ ਲਵਾਂਗੇ। ਘੋਲਣ ਤੋਂ ਬਾਅਦ ਫਿਰ ਆਪਾਂ ਤਿੰਨ ਬਾਉਲ ਜੋ ਕਿ ਡੂੰਘੇ ਆਪਾਂ ਪਾਣੀ ਦੇ ਪਾਵਾਂਗੇ। ਪਾਣੀ ਜੋ ਕਿ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਤੁਸੀਂ ਜੋ ਕਿ ਕੜੀ ਕਿੰਨੀ ਸੰਘਣੀ ਰੱਖਣਾ ਚਾਹੁੰਦੇ ਹੋ ਉਸ ਹਿਸਾਬ ਨਾਲ ਤੁਸੀਂ ਪਾਣੀ ਪਾ ਸਕਦੇ ਹੋ ਵਿੱਚ ਇਹਦੇ। ਤਿੰਨ ਡੂੰਘੇ ਪਾਣੀ ਪਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਦੇਵਾਂਗੇ ਤੇ ਕੁਝ ਟਾਈਮ ਬਾਅਦ ਜੋ ਕਿ ਆਪਣੀ ਕੜੀ ਬਣ ਕੇ ਤਿਆਰ ਹੋ ਗਈ ਹੈ। ਇਹਨੂੰ ਹਿਲਾ ਕੇ ਚੈੱਕ ਕਰ ਲੈਣਾ ਹੈ ਜੀ, ਆਪਣੀ ਜੋ ਕੜੀ ਬਣ ਕੇ ਤਿਆਰ ਹੋ ਚੁੱਕੀ ਹੈ। ਵੇਖ ਲੈਣਾ ਕੜਛੀ ਨਾਲ ਤਾਂ ਚੁੱਕ ਕੇ ਸੰਘਣੀ ਹੋ ਚੁੱਕੀ ਹੈ ਜੀ। ਤੇ ਇਹ ਸੀ ਜੀ ਕੜੀ ਬਣਾਉਣ ਦਾ ਆਸਾਨ ਤਰੀਕਾ। ਠੀਕ ਹੈ ਜੀ, ਧੰਨਵਾਦ ਜੀ।